ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ Boutique ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਠੀਕ ਹੈ ਜੀ, ਵੀਡੀਓ ਦੇ ਦੇਖਣ ਲਈ ਐਂਡ ਤੱਕ ਜਰੂਰ ਬਣੇ ਰਹੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਵੀਡੀਓ ਸ਼ੇਅਰ ਜਰੂਰ ਕਰ ਦਿਆ ਕਰੋ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਪਹਿਲਾਂ ਤੁਸੀਂ ਸਟੱਫ ਚੈੱਕ ਕਰ ਲਓ ਜੀ, ਮੌਸਮ ਚੇਂਜ ਹੋਣ ਲੱਗ ਗਿਆ ਤੇ ਕਾਟਨ ਦੇ ਵਿੱਚ ਸਟੱਫ ਆ ਗਿਆ, ਚਿਕਨ ਦਾ ਵਰਕ ਉੱਪਰ ਹੋਇਆ ਹੋਇਆ, ਪੈਂਡਲ ਜਾ ਰਹੇ ਆ ਉੱਪਰ ਸੂਟ ਦੇ। ਮੈਂ ਤੁਹਾਨੂੰ ਖੋਲ ਕੇ ਕੱਪੜਾ ਚੈੱਕ ਕਰਵਾ ਦਿੰਨੀ ਆ। ਠੀਕ ਹੈ ਜੀ, ਇਸ ਤਰ੍ਹਾਂ ਪ੍ਰਿੰਟਡ ਸੂਟ ਆ, ਪ੍ਰਿੰਟਡ ਦੇ ਉੱਪਰ ਚਿਕਨ ਦਾ ਵਰਕ ਹੋਇਆ ਵਾ ਆਹ ਵਾਲਾ। ਠੀਕ ਹੈ ਜੀ, ਆਹ ਵਾਲਾ ਵਰਕ ਆ, ਚਿਕਨ ਵਰਕ ਵਾਂਗੂ ਵਰਕ ਹੋਇਆ ਹੋਇਆ ਇਹ ਧਾਗੇ ਦੇ ਨਾਲ। ਵੈਸੇ ਹੈ ਉੱਪਰ ਉੱਪਰ ਹੀ ਆ, ਉਸ ਤਰ੍ਹਾਂ ਨਹੀਂਗਾ ਵੀ ਕਿ ਨੀਚੇ ਤਾਂ ਇਸ ਤਰ੍ਹਾਂ ਵੀ ਚੁਭੂਗਾ ਕੱਪੜਾ, ਮਤਲਬ ਕਿ ਹੈ ਨਾ, ਇਸ ਤਰ੍ਹਾਂ ਨਹੀਂਗਾ। ਇਸ ਤਰ੍ਹਾਂ ਦਾ ਵਰਕ ਹੈ, ਇਸ ਤਰ੍ਹਾਂ ਦਾ ਸਟੱਫ ਆ। ਹੁਣ ਇਹਨਾਂ ਦਾ ਨਾਪ ਸੁਣ ਲਓ ਜੀ, ਕੀ ਨਾਪ ਦੀ ਆਪਾਂ ਵੀਡੀਓ ਤੁਹਾਨੂੰ ਦੇਣ ਲੱਗੇ ਆ। ਠੀਕ ਹੈ ਜੀ, ਕਮੀਜ਼ ਦੀ ਲੈਂਥ ਹੈਗੀ ਹੈ ਤਰਤਾਲੀ ਇੰਚ ਤਿਆਰ ਜੀ, ਤੇ ਕਮੀਜ਼ ਦਾ ਜੋ ਘੇਰਾ ਹੈਗਾ ਗਾ ਉਹ ਹੈਗਾ ਵੀਹ ਇੰਚ ਤਿਆਰ ਜੀ। ਹਾਂਜੀ, ਘੇਰ ਹੈਗਾ ਗਾ ਉੱਨੀ ਇੰਚ ਤਿਆਰ, ਸੌਰੀ ਜੀ ਮੈਂ ਵੀਹ ਬੋਲ ਦਿੱਤਾ ਸੀਗਾ, ਉੱਨੀ ਇੰਚ ਘੇਰ ਤਿਆਰ ਆ ਇਹਨਾਂ ਦੀ। ਤੇ ਜਿਹੜੀ ਇਹਨਾਂ ਦੀ ਛਾਤੀ ਹੈਗੀ ਆ ਫੁੱਲ ਨਾਪ ਅਠੱਤੀ ਆ ਜੀ, ਹਾਫ ਨਾਪ ਉੱਨੀ ਹੋ ਗਿਆ। ਕਮਰ ਇਹਨਾਂ ਦੀ ਫੁੱਲ ਨਾਪ ਤੀਹ ਆ ਜੀ, ਹਾਫ ਨਾਪ ਪੰਦਰਾਂ ਹੋ ਗਿਆ। ਤੇ ਹਿੱਪ ਇਹਨਾਂ ਦੀ ਫੁੱਲ ਨਾਪ ਹੈਗੀ ਆ ਜੀ ਛੱਤੀ ਤੇ ਹਾਫ ਨਾਪ ਹੋ ਗਿਆ ਅਠਾਰਾਂ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਆ ਲਓ ਜੀ, ਇਸ ਤਰ੍ਹਾਂ ਦਾ ਸਟਾਫ ਹੈ ਇਹ। ਚੰਗੀ ਤਰ੍ਹਾਂ ਕੱਪੜਾ ਖੋਲ ਲਓ ਤੇ ਵਿਛਾ ਲਈਏ ਆਪਾਂ ਜਿਹੜੇ ਹਿਸਾਬ ਨਾਲ ਕੱਪੜਾ ਇਹ ਹੈਗਾ ਗਾ। ਠੀਕ ਹੈ ਜੀ, ਘੇਰ ਹੈਗਾ, ਘੇਰ ਦੇ ਆ ਜਾਓ। ਜਿਹੜੀ ਇਹ ਵਾਲੀ ਲੇਸ ਦਿੱਤੀ ਆ ਉਹਨਾਂ ਨੇ, ਕੱਲੀ ਲੇਸ ਆ ਉੱਪਰ ਰੱਖ ਕੇ ਆਪਾਂ ਬਾਅਦ ਚ ਉਹ ਕਰ ਸਕਦੇ। ਦੇਖੋ ਧਿਆਨ ਨਾਲ, ਇਸ ਚੀਜ਼ ਦੇ ਵਿੱਚ ਨਾ ਤੁਸੀਂ ਰਿਹਾ ਕਰੋ ਵੀ ਆਪਾਂ ਇਹ ਚੀਜ਼ ਦਾ ਸੈਂਟਰ ਇੱਥੋਂ ਲੈਣਾ, ਲੇਸ ਇੰਨੇ 'ਚ ਹੀ ਆ। ਠੀਕ ਹੈ, ਇਹ ਆ ਦੇਖੋ ਵੱਡੇ ਵਫੇ ਦੇ ਨਾਲ ਕੱਲੀ ਲੇਸ ਲਗਾਈ ਹੋਈ ਆ ਉਹਨਾਂ ਨੇ। ਇਹਨੂੰ ਫ ਉੱਤੋਂ ਪੱਟ ਦਿਓ, ਪੱਟ ਕੇ ਜਦੋਂ ਆਪਾਂ ਸੂਟ ਦੀ ਸਟਿਚਿੰਗ ਕਰਨ ਲੱਗੇ ਉਹਦੇ ਉੱਪਰ ਰੱਖ ਦਿਓ। ਠੀਕ ਹੈ ਜੀ, ਯਾਦ ਰੱਖਿਓ ਇਸ ਤਰ੍ਹਾਂ। ਠੀਕ ਹੈ, ਹੁਣ ਤੁਸੀਂ ਇਹਦਾ ਸੈਂਟਰ ਜਿਹੜਾ ਹੈਗਾ ਕਿਤੋਂ ਮਰਜ਼ੀ ਲੈ ਸਕਦੇ ਹੋ ਤੇ ਕਟਾਈ ਕਿਤੋਂ ਮਰਜ਼ੀ ਕਰ ਸਕਦੇ ਹੋ। ਠੀਕ ਹੈ ਜੀ, ਪੱਟੀ ਦਾ ਕੋਈ ਵੀ ਮੈਟਰ ਨਹੀਂ ਰਹੂਗਾ ਵਿੱਚ। ਠੀਕ ਹੈ ਜੀ, ਧਿਆਨ ਰੱਖਿਓ ਇਸ ਚੀਜ਼ ਦਾ। ਫਿਰ ਆਪਾਂ ਸੂਟ ਦੇ ਉੱਪਰ ਜਦੋਂ ਪੱਟੀ ਲਾਵਾਂਗੇ ਉਹ ਵੀ ਤੁਹਾਨੂੰ ਦੱਸਾਂਗੇ। ਠੀਕ ਹੈ ਜੀ, ਉਹ ਅਲੱਗ ਵੀਡੀਓ ਆਪਾਂ ਤੁਹਾਨੂੰ ਦੇ ਦੇਵਾਂਗੇ, ਹੋ ਸਕਦਾ ਵੀਡੀਓ ਦੇ ਦਈਏ, ਹੋ ਸਕਦਾ ਨਾ ਦੇਈਏ, ਫਿਰ ਕਿਤੇ ਦੱਸ ਦੇਵਾਂਗੇ। ਠੀਕ ਹੈ ਜੀ, ਹੁਣ ਆ ਜਾਓ ਜੀ ਇਹਨਾਂ ਦੀ ਲੈਂਥ ਤੇ। ਦੇਖੋ ਜੀ, ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਜਿੰਨੀ ਆਪਣੀ ਕਮੀਜ਼ ਦੀ ਲੈਂਥ ਆ ਹਨਾ, ਤਰਤਾਲੀ ਇੰਚ ਕਮੀਜ਼ ਦੀ ਲੈਂਥ ਆ ਉਹਨਾਂ ਦੀ, ਛਿਆਲੀ ਇੰਚ ਦੀ ਕਟਾਈ ਕਰੋਗੇ। ਠੀਕ ਹੈ ਜੀ, ਤਿੰਨ ਇੰਚ ਤਰਪਾਈ ਫੋਲਡਿੰਗ ਰੱਖੋਗੇ ਤੇ ਜਿਹੜੀ ਫਰੰਟ ਦੀ ਹੋਊਗੀ ਉਹ ਬਾਅਦ ਚ ਆਪਾਂ ਕਟਾਈ ਕਰ ਦਾਂਗੇ ਜੀ ਕੱਪੜੇ ਦੀ, ਕਿਉਂਕਿ ਫਰੰਟ ਦੇ ਵਿੱਚ ਤਾਂ ਅੱਧੀ ਕੁ ਇੰਚੀ ਕੱਪੜਾ ਇਦਾਂ ਕਰਕੇ ਫੋਲਡਿੰਗ ਉੱਪਰ ਨੂੰ ਹੋ ਕੇ ਇਹਦੇ ਉੱਪਰ ਲੱਗ ਕੇ ਲੇਸ ਲੱਗ ਜੂਗੀ। ਠੀਕ ਹੈ ਜੀ, ਉਹਦਾ ਉਹ ਹੋ ਜੂਗਾ। ਤੇ ਹੁਣ ਤੁਸੀਂ ਜਿਹੜੀ ਕੇਰਾਂ ਕਟਿੰਗ ਕਰਨੀ ਆ ਇਸ ਚੀਜ਼ ਦੀ ਕਰ ਲਿਓ। ਤੇ ਇਹ ਵਾਲੀ ਜਿਹੜੀ ਲੇਸ ਆ ਨਾ, ਆ ਦੇਖੋ, ਆਹ ਵਾਲੀ ਲੇਸ ਆ, ਇੰਨੀ ਦਿਖਾਣੀ ਆ ਕਿ ਇੰਨੀ ਦਿਖਾਣੀ ਆ, ਆਪਣੇ ਤੇ ਡਿਪੈਂਡ ਕਰਦਾ। ਦੇਖੋ, ਠੀਕ ਹੈ ਜੀ, ਆਪਣੇ ਤੇ ਡਿਪੈਂਡ ਕਰਦਾ। ਹੁਣ ਆਪਾਂ ਇੰਨੀ ਹੀ ਦਿਖਾਵਾਂਗੇ ਜਿੰਨੀ ਉਹਨਾਂ ਨੇ ਕਿਹਾ ਗਾ। ਇਹ ਹੈਗੀ ਆ ਦੋ ਇੰਚ ਦੀ, ਠੀਕ ਹੈ। ਫਰੰਟ ਦੇ ਪੱਲੇ ਦੇ ਜਿਹੜਾ ਘੇਰ ਆ, ਫਰੰਟ ਦੇ ਪੱਲੇ ਦੀ ਮਤਲਬ ਕਿ ਜਿਹੜੀ ਲੈਂਥ ਆ, ਉਹ ਜਿਹੜੀ ਇਹਦੇ ਵਿੱਚ ਪਾ ਕੇ ਤਰਤਾਲੀ ਇੰਚ ਉਹਨਾਂ ਦੀ ਲੈਂਥ ਆ ਨਾ, ਤਰਤਾਲੀ ਦੀ ਆਪਾਂ ਤਰਤਾਲੀ ਦੇ ਵਿੱਚ ਦੋ ਇੰਚ ਤਾਂ ਇਹੀ ਪੈ ਜਾਣਾ ਹੈ ਨਾ, ਅਤੇ ਉੱਪਰ ਮਤ ਕੰਧੇ ਦੀ ਕਟਾਈ ਦਾ ਹੋ ਗਿਆ। ਅਤੇ ਆਪਾਂ ਹੁਣ ਪੂਰਾ ਤਰਤਾਲੀ ਤਰਤਾਲੀ ਆਹ ਵਾਲਾ ਪੱਲਾ ਕੱਟਾਂਗੇ। ਬੈਕ ਦਾ ਜਿਹੜਾ ਆਪਾਂ ਪੱਲਾ ਕੱਟਾਂਗੇ ਉਹ ਛਿਆਲੀ ਇੰਚ ਕੱਟਾਂਗੇ, ਫਰੰਟ ਦਾ ਜਿਹੜਾ ਪੱਲਾ ਕੱਟਾਂਗੇ ਉਹ ਆਪਾਂ ਚੁਤਾਲੀ ਇੰਚ ਕੱਟਾਂਗੇ, ਠੀਕ ਹੈ ਜੀ। ਇੰਚ ਸਿਰਫ ਉੱਪਰਲੀ ਫੋਲਡਿੰਗ ਅਤੇ ਨੀਚੇ ਵਾਲੀ ਉਹਦਾ ਰੱਖਣਾਗਾ ਆਪਾਂ, ਪੰਤਾਲੀ ਕੁ ਇੰਚ ਕੱਟ ਲਿਓ ਤੁਸੀਂ। ਤਰਤਾਲੀ ਤਾਂ ਲੈਂਥ ਤਿਆਰ ਆ, ਉੱਪਰ ਰਹਿ ਜੂ ਅਤੇ ਇੰਚ ਥੱਲੇ ਫੋਲਡਿੰਗ ਚੁਤਾਲੀ ਕੱਟ ਲਿਓ, ਠੀਕ ਹੈ ਜੀ। ਹਲੋ ਜੀ, ਸਭ ਤੋਂ ਪਹਿਲਾਂ ਆਪਾਂ ਫਰੰਟ ਦਾ ਪੱਲਾ ਹੀ ਉਤਾਰ ਦਿੰਦੇ ਆ, ਠੀਕ ਹੈ। ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲਿਓ ਫਰੰਟ ਦੇ ਪੱਲੇ ਦੇ ਉੱਪਰ ਲੇਸ। ਇੱਕ ਮਿੰਟ। ਹਾਂਜੀ, ਆ ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਫੋਲਡਿੰਗ ਕਰ ਲਈ ਕੱਪੜੇ ਦੀ। ਫੋਲਡਿੰਗ ਕਰਕੇ ਵੀਰੇ ਤੁਸੀਂ ਬਸ ਜਿੰਨੀ ਲੈਂਥ ਆ, ਇਹ ਛਿਆਲੀ ਫੋਲਡਿੰਗ ਆਉਂਦੀ ਹੈ, ਜਿੰਨਾ ਆਪਣੇ ਕੋਲੇ ਕੱਪੜਾ ਸੀ ਸੰਤਾਲੀ ਆਉਂਦੀ ਆ। ਇੰਚ ਦੀ ਐਕਸਟਰਾ ਜਿਹੜਾ ਮਾਰਜਨ ਆ ਉਹ ਤਰਪਾਈ ਦੇ ਵਿੱਚ ਆਪਾਂ ਸੈਟਿੰਗ ਕਰ ਦਾਂਗੇ, ਠੀਕ ਹੈ ਜੀ। ਇਹ ਆਪਾਂ ਫੋਲਡਿੰਗ ਕਰ ਲਈ ਕਿਉਂਕਿ ਇਹਦਾ ਨਾ ਜਿਹੜਾ ਬਾਟਮ ਦਾ ਕੱਪੜਾ ਉਹ ਪਲੇਨ ਆ ਤੇ ਜਿਹੜਾ ਜੈਂਪਰ ਦਾ ਕੱਪੜਾ ਸੀ ਉਹ ਇਸ ਤਰ੍ਹਾਂ ਪ੍ਰਿੰਟਡ ਔਰ ਕਢਾਈ ਕੀਤੀ ਹੋਈ ਆ, ਠੀਕ ਹੈ। ਹੁਣ ਇਹਨਾਂ ਦਾ ਜਿਹੜਾ ਘੇਰ ਆ ਜੀ ਉਹ ਹੈਗਾ ਉੱਨੀ ਇੰਚ ਤਿਆਰ ਹੈ ਨਾ, ਉੱਨੀ ਇੰਚ ਘੇਰ ਆ ਤਾਂ ਉੱਨੀ ਇੰਚ ਦਾ ਚਾਰ ਇੰਚ ਤਿੰਨ ਇੰਚ ਐਕਸਟਰਾ ਮਾਰਜਨ ਲੈਣਾ, ਵੀਹ ਇੱਕੀ ਬਾਈ ਲਵਾਂਗੇ, ਠੀਕ ਹੈ ਜੀ। ਬਾਈ ਲਵਾਂਗੇ, ਬਾਈ ਲੈਣਾ, ਇਸ ਤਰ੍ਹਾਂ ਰੱਖ ਲਿਓ। ਤਿੰਨ ਇੰਚ ਐਕਸਟਰਾ ਮਾਰਜਨ ਲੈਣੇ ਹੁੰਦੇ ਆ ਮੈਂ ਕਾਟਨ ਦੇ ਸੂਟਾਂ ਦੇ ਵਿੱਚ, ਠੀਕ ਹੈ ਜੀ। ਜੇ ਲਾਈਨਿੰਗ ਵਾਲੇ ਸੂਟ ਆ ਜਾਂ ਮੋਟਾ ਸੂਟ ਆ, ਪਸ਼ਮੀਨੇ ਦੇ ਸੂਟ ਆ, ਉਹਨਾਂ ਦੇ ਵਿੱਚ ਆਪਾਂ ਚਾਰ ਇੰਚ ਐਕਸਟਰਾ ਮਾਰਜਨ ਲੈਂਦੇ ਆ, ਠੀਕ ਹੈ। ਉੱਨੀ ਤਿਆਰ ਆ, ਉੱਨੀ ਦਾ ਵੀਹ ਇੱਕੀ ਬਾਈ ਲਿਆ ਜਾਣਾਗਾ, ਠੀਕ ਹੈ ਜੀ। ਉੱਨੀ ਦਾ ਚਾਰ ਇੰਚ ਐਕਸਟਰਾ, ਤਿੰਨ ਇੰਚ ਐਕਸਟਰਾ ਮਾਰਜਨ ਬਾਈ ਲਿਆ ਜਾਣਾ। ਇਸ ਤਰ੍ਹਾਂ ਮਾਰਕਿੰਗ ਕਰ ਲਿਓ ਜੀ ਬਾਈ ਤੇ, ਠੀਕ ਹੈ ਜੀ। ਕੰਨੀ ਤੋਂ ਰੱਖ ਲਿਓ ਤੇ ਬਾਈ ਤੇ ਕਰ ਲਿਓ, ਠੀਕ ਹੈ ਜੀ। ਹਲੋ ਜੀ, ਇਸ ਤਰ੍ਹਾਂ। ਤੇ ਇੱਕ ਚੀਜ਼ ਮੈਂ ਹੋਰ ਸਮਝਾਉਣੀ ਹੈ ਸੂਟ ਦੇ ਵਿੱਚ ਤੁਹਾਨੂੰ, ਠੀਕ ਹੈ। ਇਸ ਤਰ੍ਹਾਂ ਬਾਈ ਬਾਈ ਦੀ ਮਾਰਕਿੰਗ ਕਰ ਲਿਓ ਪਹਿਲਾਂ ਫੁੱਲ। ਆ ਲਓ ਜੀ, ਇਸ ਤਰ੍ਹਾਂ ਕੰਨੀ ਤੇ ਰੱਖਦੇ ਜਾਣਾ, ਬਾਈ ਦੀ ਫੋਲਡਿੰਗ ਕਰਦੇ ਜਾਣਾ ਔਰ ਮਾਰਕਿੰਗ ਕਰਦੇ ਜਾਣਾ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਓਕੇ ਹੋ ਗਿਆ ਨਾ। ਹੁਣ ਦੇਖੋ ਤੁਸੀਂ, ਇਹ ਬਾਈ ਬਾਈ ਦੀ ਮਾਰਕਿੰਗ ਤੁਹਾਨੂੰ ਦਿਖ ਰਹੀ ਹੈ ਇਹਦੇ ਵਿੱਚ। ਨਹੀਂ, ਮੈਂ ਚਾਕ ਹੋਰ ਲੈ ਲੈਨੇ ਆਪਾਂ, ਠੀਕ ਹੈ ਜੀ। ਆਹ ਚਾਕ ਲੈ ਲਿਆ ਆਪਾਂ, ਹੁਣ ਦੇਖ ਰਿਹਾ ਨਾ, ਜਿਹੜਾ ਲਾਈਟ ਸੀਗਾ ਉਹਨੂੰ ਡਾਰਕ ਕਰ ਦਿੱਤਾ, ਮਾਰਕਿੰਗ ਨੀਚੇ ਹੋਈ ਹੋਈ ਆ। ਹੁਣ ਦੇਖੋ ਤੁਸੀਂ, ਆ ਦੇਖਿਓ, ਜਿੱਥੋਂ ਆਪਾਂ ਚਾਕ ਫੋਲਡਿੰਗ ਕਰਨੀ ਆ, ਆ ਜਿਹੜੀ ਉੱਪਰ ਬੇਲ ਜਾ ਰਹੀ ਹੈ ਇਸ ਤਰ੍ਹਾਂ ਕਢਾਈ ਦੀ, ਇਹ ਇੰਨਾ ਤਰਪਾਈ ਫੋਲਡਿੰਗ 'ਚ ਆ ਜਾਣਾ। ਇੱਧਰ ਵੀ ਵੇਲ ਆ ਗਈ, ਇੱਧਰ ਦੇਖੋ ਇੱਧਰਲੀ ਕੰਨੀ ਤੇ ਵੀ ਚੌਕ ਦੇ ਉੱਪਰ ਵੀ ਇਸ ਤਰ੍ਹਾਂ ਜੀ। ਆ ਦੇਖੋ, ਮੈਂ ਸਿੱਧੇ ਪਾਸੇ ਕਰਕੇ ਦਿਖਾਉਣੀ ਆ, ਇਸ ਤਰ੍ਹਾਂ ਵੇਲ ਆਊਗੀ। ਠੀਕ ਹੈ ਜੀ। ਇਹਨਾਂ ਸੂਟਾਂ ਦੇ ਵਿੱਚ ਵੀ ਤੁਸੀਂ ਇਸ ਚੀਜ਼ ਦਾ ਧਿਆਨ ਰੱਖਿਆ ਕਰੋ। ਦੇਖੋ, ਇਹ ਬੇਲ ਦੇ ਨਾਲ ਦੋ ਇੰਚ ਐਕਸਟਰਾ ਮਾਰਜਨ, ਇਹ ਬੇਲ ਦੇ ਨਾਲ ਦੋ ਇੰਚ ਐਕਸਟਰਾ ਮਾਰਜਨ, ਸੈਂਟਰ ਦੇ ਵਿੱਚ ਤਿੰਨ ਆ ਜ਼ਿਆਦਾ ਫਲਾਵਰਸ ਆ ਰਹੀਆਂ ਵੇਲ ਤੇ ਦੋ ਘੱਟ ਫਲਾਵਰਸ ਵਾਲੀਆਂ ਵੇਲ। ਓਕੇ ਜੀ। ਹੁਣ ਬਸ ਇਸ ਤਰ੍ਹਾਂ ਕੀ ਕਰਨਾ, ਹੁਣ ਬਸ ਆਪਾਂ ਕਟਿੰਗ ਕਰ ਦੇਣੀ ਆ, ਕੇਰਾਂ ਪੱਲੇ ਉਤਾਰ ਲੈਣੇ ਆ। ਠੀਕ ਹੈ ਜੀ। ਆਹ ਦੇਖੋ, ਤੁਹਾਡੇ ਸਾਹਮਣੇ ਮੈਂ ਉਤਾਰੂੰਗੀ। ਇਸ ਤਰ੍ਹਾਂ ਕੇਰਾਂ ਪੱਲੇ ਉਤਾਰ ਲਿਓ। ਆਹ ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ। ਇੱਕ ਚੱਲਦੀ ਵੀਡੀਓ ਵੀਰੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ। ਠੀਕ ਹੈ ਜੀ। ਵੀਡੀਓ ਬਣਾਉਣ ਦੇ ਉੱਪਰ ਬਹੁਤ ਜ਼ਿਆਦਾ ਮਿਹਨਤ ਆਉਂਦੀ ਆ। ਵੀਡੀਓ ਇਹ ਨਹੀਂ ਕਿ ਸਿੱਧੀ ਵੀਡੀਓ ਬਣ ਗਈ ਔਰ ਪਬਲਿਕ ਕਰਤੀ, ਅਪਲੋਡ ਕਰਤੀ, ਨਹੀਂ ਜੀ, ਬਹੁਤ ਜ਼ਿਆਦਾ ਮਿਹਨਤ ਆਉਂਦੀ ਆ। ਜਿਹੜਾ ਸੂਟ ਆਪਾਂ ਪੰਦਰਾਂ ਮਿੰਟਾਂ ਤੇ ਵੀਹ ਮਿੰਟਾਂ ਦੇ ਵਿੱਚ ਕਟਾਈ ਕਰਨੀ ਆ, ਉਹ ਸੂਟ ਦੀ ਕਟਾਈ ਆਪਾਂ ਨੂੰ ਪੌਣੇ ਘੰਟਾ ਲੱਗਦਾ ਜੀ ਕਟਾਈ ਕਰਨ ਦੇ ਲਈ। ਹੁਣ ਠੀਕ ਹੈ ਜੀ, ਇਹ ਪੱਲੇ ਕੱਟ ਲਏ। ਇਹਨਾਂ ਪੱਲਿਆਂ ਦੇ ਵਿੱਚ ਆਪਾਂ ਐਕਸਟਰਾ ਮਾਰਜਨ ਨਹੀਂ ਰੱਖਿਆ, ਬੈਕ ਔਰ ਫਰੰਟ ਦੇ ਪੱਲੇ ਦਾ ਮਾਰਜਨ ਨਹੀਂ ਰੱਖਿਆ, ਜਿਹੜਾ ਵੱਧ ਘੱਟ ਆ ਨਾਪ ਠੀਕ ਹੈ। ਠੀਕ ਹੈ, ਹੁਣ ਤੁਸੀਂ ਕੀ ਕਰਨਾ, ਹਲੋ ਜੀ, ਇੱਧਰਲੇ ਪਾਸੇ ਗਲੇ ਕਟਾਈ ਕਰਨੀ, ਇੱਧਰਲੇ ਪਾਸੇ ਕਰਨੀ, ਕਿਸੇ ਪਾਸੇ ਕਰ ਲਿਓ। ਠੀਕ ਹੈ ਜੀ। ਇਸ ਤਰ੍ਹਾਂ ਇਹਨੂੰ ਫੋਲਡਿੰਗ ਕਰ ਲੈਣਾ। ਓਕੇ ਜੀ। ਇਸ ਤਰ੍ਹਾਂ ਫੋਲਡਿੰਗ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਵਿਛਾ ਲੈਣਾ, ਵਲ ਵਗੈਰਾ ਕੱਢ ਲੈਣੇ ਆ। ਕਿਤੋਂ ਵੀ ਕੋਈ ਵਲ ਤੇ ਝੋਲ ਵਗੈਰਾ ਨਹੀਂ ਹੋਣੀ ਚਾਹੀਦੀ ਜੀ, ਧਿਆਨ ਰੱਖਿਓ ਤੁਸੀਂ ਵੀ ਇਸ ਚੀਜ਼ ਦਾ। ਠੀਕ ਹੈ, ਉਹਦੇ ਨਾਲ ਆਪਣੀ ਜਿਹੜੀ ਫਿਟਿੰਗ ਆ ਉਹ ਸੈਟਿੰਗ ਨਹੀਂ ਬੈਠੂਗੀ। ਓਕੇ ਜੀ। ਇਸ ਤਰ੍ਹਾਂ ਚੰਗੀ ਤਰ੍ਹਾਂ ਵਿਛਾ ਲਿਓ। ਆ ਲਓ ਜੀ, ਇਹ ਬੈਕ ਦਾ ਪੱਲਾ ਆਪਾਂ ਵਿਛਾ ਲਿਆ। ਠੀਕ ਹੈ ਜੀ। ਹੁਣ ਆਪਾਂ ਫਰੰਟ ਦਾ ਪੱਲਾ ਵਿਛਾਉਣਾ ਗਾ ਇਸ ਤਰ੍ਹਾਂ। ਓਕੇ ਜੀ। ਆ ਲਓ ਜੀ, ਉਹ ਬੈਕ ਦਾ ਸੀ, ਇਹ ਫਰੰਟ ਦਾ। ਦੋਨਾਂ ਪੱਲਿਆਂ ਦੇ ਉੱਪਰ ਲਸਰਾਂ ਇੱਕ ਸਾਰ ਆ ਰਹੀਆਂ, ਬੈਕ ਤੇ ਵੀ ਇਸ ਤਰ੍ਹਾਂ ਆਉਣਗੀਆਂ ਔਰ ਫਰੰਟ ਤੇ ਵੀ ਇਸ ਤਰ੍ਹਾਂ ਆਉਣਗੀਆਂ। ਤੁਸੀਂ ਵੀ ਇਸ ਚੀਜ਼ ਦਾ ਰੱਖਿਓ ਧਿਆਨ, ਜੇ ਕਾਟਨ ਦੇ ਸੂਟਾਂ ਦੇ ਉੱਪਰ ਕਢਾਈ ਹੋਈ ਹੋਈ ਆ ਚਿਕਨ ਦੇ ਵਰਕ ਵਾਲੀ, ਤਾਂ ਉਹਨਾਂ ਨੂੰ ਕੰਨੀ ਤੇ ਲੈ ਕੇ ਆਉਣ ਦਾ ਕਿਹੜਾ ਤਰੀਕਾ, ਕਿਸ ਤਰ੍ਹਾਂ, ਇਸ ਤਰ੍ਹਾਂ ਲਸਰਾਂ ਦਾ ਧਿਆਨ ਰੱਖ ਲਿਆ ਕਰੋ ਜਦੋਂ ਆਪਾਂ ਕਟਾਈ ਕਰਨ ਲੱਗਦੇ ਹੁੰਦੇ ਆ। ਠੀਕ ਹੈ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਵਿਛਾ ਲੈਣਾ, ਵਾਲ ਵਗੈਰਾ ਕੱਢ ਲੈਣੇ ਆ। ਵਾਲ ਵਗੈਰਾ ਕੱਢ ਕੇ ਫਿਰ ਮੈਂ ਤੁਹਾਨੂੰ ਕਾਟਾਂ ਦੱਸਦੀ ਹਾਂ ਇਹਨਾਂ ਦੀਆਂ, ਤੇ ਉਹ ਕਾਟਾਂ ਤੁਸੀਂ ਪਾ ਲੈਣੀਆਂ। ਠੀਕ ਹੈ ਜੀ। ਨਾਪ ਆਪਾਂ ਤੁਹਾਨੂੰ ਮੈਂਸ਼ਨ ਕਰ ਦਿੱਤਾ ਸੀ ਕੀ ਨਾਪ ਦੀ ਆਪਾਂ ਵੀਡੀਓ ਤੁਹਾਨੂੰ ਦੇਣ ਲੱਗੇ ਆ। ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ ਵਿਛਾ ਲਿਆ ਕੱਪੜਾ। ਵਿਛਾਉਣ ਤੋਂ ਬਾਅਦ ਆ ਲਓ ਜੀ, ਇਸ ਤਰ੍ਹਾਂ। ਠੀਕ ਹੈ ਜੀ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਹੁਣ ਤੁਸੀਂ ਆ ਜਾਓ ਇਹਨਾਂ ਦੇ ਤੀਰੇ ਤੇ ਜੀ। ਪਹਿਲਾਂ ਸਭ ਤੋਂ ਪਹਿਲਾਂ ਤੀਰੇ ਦੀ ਮਾਰਕਿੰਗ ਕੀਤੀ ਜਾਊਗੀ ਜੀ। ਜੋ ਤੀਰਾ ਹੈਗਾ ਇਹਨਾਂ ਦਾ ਹਾਂਜੀ, ਜੋ ਤੀਰਾ ਇਹਨਾਂ ਦਾ ਹੈਗਾ ਜੀ ਉਹ ਬਾਰਾਂ ਇੰਚ ਆ, ਬਾਰਾਂ ਦਾ ਹਾਫ ਹੋਊਗਾ ਜੀ ਛੇ ਇੰਚ, ਇਸ ਤਰ੍ਹਾਂ ਜੀ। ਠੀਕ ਹੈ ਜੀ, ਛੇ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ। ਲੈਂਥ ਲਾਉਂਗੇ ਮੋਢੇ ਦੀ ਸੱਤ ਇੰਚ ਜੀ, ਇਸ ਤਰ੍ਹਾਂ ਸੱਤ ਇੰਚ ਤੇ ਲਾਈਟ ਜਿਹਾ ਲਾ ਲਓ, ਇੱਥੋਂ ਛੇ ਆ ਤਾਂ ਇੱਥੋਂ ਪਊਗਾ ਸਾਢੇ ਪੰਜ। ਬਹੁਤ ਸਾਰੀਆਂ ਵੀਡੀਓ ਦੇ ਵਿੱਚ ਬਰੀਕੀ ਦੇ ਨਾਲ ਇਹ ਚੀਜ਼ ਦਾ ਆਪਾਂ ਮਾਰਜਨ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਹਦਾ ਕੀ ਕਾਰਨ ਆ ਸਾਢੇ ਪੰਜ ਔਰ ਛੇ ਦਾ। ਠੀਕ ਹੈ ਜੀ, ਚੈਨਲ ਤੇ ਜਾਓ, ਵੀਡੀਓ ਚੈੱਕ ਕਰੋ, ਪਤਾ ਲੱਗ ਜੂਗਾ। ਇਸ ਤਰ੍ਹਾਂ ਛੇ ਤੇ ਸਾਢੇ ਪੰਜ ਨੂੰ ਇਸ ਤਰ੍ਹਾਂ ਮਿਲਾ ਲੈਣਾ। ਓਕੇ ਜੀ, ਹੁਣ ਆ ਜਾਣੀ ਇਹਨਾਂ ਦੇ ਫਰੰਟ ਦੀ ਕਾਟ। ਫਰੰਟ ਦੀ ਕਾਟ ਪਊਗੀ ਇਹਨਾਂ ਦੇ ਡੇਢ ਇੰਚ ਜੀ, ਸਵਾ ਕੁ ਇੰਚ ਪਾ ਦਿਓ ਜੀ। ਬੈਕ ਦੀ ਕਾਟ ਪਊਗੀ ਇੱਥੋਂ ਢਾਈ ਇੰਚ ਜੀ, ਢਾਈ। ਠੀਕ ਹੈ, ਜਦੋਂ ਆਪਾਂ ਬੈਕ ਦੀ ਕਾਟ ਵੀ ਨਾਪ ਦੇ ਹਿਸਾਬ ਨਾਲ ਪੈਂਦੀ ਆ ਜੀ, ਜੇ ਢਾਈ ਦੀ ਵੀ ਤਿੰਨ ਪਾ ਦਿੰਦੇ, ਇਹਨਾਂ ਦੇ ਬੈਕ ਦੇ ਪੱਲੇ ਦੇ ਉੱਪਰ ਝੋਲ ਬਣਨੀ ਸੀ। ਠੀਕ ਹੈ ਜੀ, ਝੋਲ ਮਤਲਬ ਜਦੋਂ ਮੋਢਿਆਂ ਤੋਂ ਆਪਾਂ ਸੂਟ ਪਹਿਨ ਲੈਂਦੇ ਆ, ਮੋਢਿਆਂ ਦੇ ਨੀਚੇ ਮੋਰਾਂ ਦੇ ਕੋਲੇ ਝੋਲ ਬਣਦੀ ਹੁੰਦੀ ਆ, ਉਹ ਚੀਜ਼ ਦਾ ਧਿਆਨ ਰੱਖਿਆ ਕਰੋ, ਇਹ ਕਾਟ ਦਾ ਕਾਰਨ ਹੁੰਦਾ ਉਹ। ਠੀਕ ਹੈ ਜੀ, ਇੱਥੋਂ ਰੱਖਣਾ ਤੁਸੀਂ ਪੰਜ ਆ ਗਲੇ ਦੀ ਚੌੜਾਈ, ਸਵਾ ਕੁ ਦੋ ਰੱਖਿਓ, ਅੱਧੀ ਇੰਚੀ ਸੀਨ ਦੇ ਵਿੱਚ ਆ ਕੇ ਕੱਪੜਾ ਪੂਰਾ ਹੋ ਜਾਊਗਾ। ਇੱਥੋਂ ਹਾਫ ਕਰ ਦੇਣਾ ਡਾਊਨ ਅੱਧਾ ਇੰਚ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਆ ਜਾਓ ਇਹਨਾਂ ਦੀ ਸਪੇਸ। ਇੱਥੋਂ ਜਿਹੜੀ ਸਪੇਸ ਸਿਲਾਈ ਇਹਨਾਂ ਦੀ ਹੈਗੀ ਆ ਜੀ ਪੰਦਰਾਂ ਇੰਚ ਤਿਆਰ ਆ, ਸੋਲਾਂ ਦੀ ਮਾਰਕਿੰਗ ਕਰੋਗੇ ਤੁਸੀਂ, ਪੰਦਰਾਂ ਤਿਆਰ ਆ। ਸੋਲਾਂ ਦੀ ਮਾਰਕਿੰਗ ਦਾ ਕੀ ਕਾਰਨ ਹੈ? ਉਹ ਹੈਗਾ ਜੀ ਆਪਾਂ ਇੱਥੋਂ ਜਿਹੜਾ ਸੀਨ ਦੇਵਾਂਗੇ, ਕੱਸ ਦੀ ਸਿਲਾਈ ਲਾਉਂਗੇ ਮੋਢੇ ਦੀ, ਉਹਦੇ ਵਿੱਚ ਆਉਂਦਾ ਹੁੰਦਾ ਅੱਧਾ ਇੰਚ ਵਾਂਗੂ ਕੱਪੜਾ। ਠੀਕ ਹੈ ਜੀ, ਹੁਣ ਤੁਸੀਂ ਕੀ ਕਰਨਾ, ਇਹਦੀ ਮਾਰਕਿੰਗ ਕਰਨੀ ਆ। ਆਹ ਹੋ ਗਿਆ ਇਹਨਾਂ ਦੇ ਹਿੱਪ ਦਾ ਮਾਰਜਨ। ਠੀਕ ਹੈ ਜੀ, ਇੱਥੋਂ ਲਾਓ ਇੰਚੀ ਟੇਪ ਬਾਰਾਂ ਤੇ, ਇਹ ਹੋ ਜੂ ਇਹਨਾਂ ਦੀ ਕਮਰ ਦਾ ਮਾਰਜਨ। ਠੀਕ ਹੈ ਜੀ, ਇਸ ਤਰ੍ਹਾਂ ਆਹ ਹੋ ਗਿਆ ਇਹਨਾਂ ਦੇ ਛਾਤੀ ਦੀ ਮਾਰਕਿੰਗ। ਹੁਣ ਆ ਜਾਓ ਜੀ ਇਹਨਾਂ ਦੀ ਹਿੱਪ ਦੀ। ਹਿੱਪ ਹੈਗੀ ਆ ਉੱਨੀ ਉੱਨੀ ਅਠੱਤੀ, ਫੁੱਲ ਨਾਪ ਹੈਗਾ ਅਠੱਤੀ, ਹਾਫ ਨਾਪ ਉੱਨੀ, ਉੱਨੀ ਦਾ ਅੱਧ ਸਾਢੇ ਨੌ। ਠੀਕ ਹੈ, ਨੌ ਨੌ ਅਠਾਰਾਂ, ਸਾਢੇ ਨੌ ਹੋਊਗਾ ਉੱਨੀ ਦਾ ਅੱਧ। ਠੀਕ ਹੈ ਜੀ, ਇਸ ਤਰ੍ਹਾਂ। ਓਕੇ ਜੀ, ਇਸ ਤਰ੍ਹਾਂ ਉੱਨੀ। ਕਮਰ ਹੈਗੀ ਇਹਨਾਂ ਦੀ ਫੁੱਲ ਨਾਪ ਤੀਹ, ਹਾਫ ਨਾਪ ਪੰਦਰਾਂ, ਪੰਦਰਾਂ ਦਾ ਅੱਧ ਸਾਢੇ ਸੱਤ। ਠੀਕ ਹੈ ਜੀ, ਸੱਤ ਸੱਤ ਚੌਦਾਂ, ਅੱਧਾ ਇੰਚ ਵਿੱਚ ਸਾਢੇ ਸੱਤ, ਅੱਧਾ ਇੰਚ ਪਲੇਟਾਂ 'ਚ ਅੱਠ, ਅੱਠ ਦੀ ਮਾਰਕਿੰਗ ਕਰੋਗੇ। ਕਮਰ ਹੈ ਇਹਨਾਂ ਦੀ, ਸੌਰੀ ਛਾਤੀ ਹੈਗੀ ਆ ਜੀ ਉੱਨੀ, ਫੁੱਲ ਨਾਪ ਅਠੱਤੀ, ਹਾਫ ਨਾਪ ਉੱਨੀ, ਉੱਨੀ ਦਾ ਅੱਧ ਸਾਢੇ ਨੌ, ਸਾਢੇ ਨੌ ਦੇ ਵਿੱਚ ਅੱਧ, ਅੱਧਾ ਇੰਚ ਪਲੇਟਾਂ ਦਾ ਮਾਰਜਨ ਦਸ। ਠੀਕ ਹੈ ਜੀ, ਦਸ ਤੇ ਮਾਰਕਿੰਗ ਇਸ ਤਰ੍ਹਾਂ ਕਰੋਗੇ। ਓਕੇ ਜੀ, ਇਹਨਾਂ ਨੂੰ ਇਸ ਤਰ੍ਹਾਂ ਮਿਲਾ ਦੋਗੇ, ਇਸ ਤਰ੍ਹਾਂ ਇੱਥੋਂ ਦੋ ਇੰਚ ਸਿੱਧਾ ਰੱਖਣਾ ਜੀ, ਇਸ ਤਰ੍ਹਾਂ ਮਿਲਾਉਂਗੇ। ਇਹ ਹੋ ਗਈ ਤੁਹਾਡੀ ਫਿਟਿੰਗ ਦੀ ਸੀਨ। ਠੀਕ ਹੈ ਜੀ, ਇਸ ਚੀਜ਼ ਦਾ ਤੁਸੀਂ ਵੀ ਧਿਆਨ ਰੱਖਿਆ ਕਰੋ।
ਆ ਲਓ ਜੀ, ਠੀਕ ਹੈ ਜੀ। ਦਸ ਤੇ ਦਸ ਦੀ ਇਸ ਤਰ੍ਹਾਂ ਮਾਰਕਿੰਗ ਮਿਲਾ ਕੇ ਓਕੇ। ਹੁਣ ਤੁਸੀਂ ਆ ਜਾਓ ਜੀ ਇਹਨਾਂ ਦੇ ਪਲੇਟਾਂ ਤੇ। ਪਲੇਟ ਹੈਗੇ ਇਹਨਾਂ ਦੇ ਸਾਢੇ ਗਿਆਰਾਂ ਤੇ ਸਾਢੇ ਦਸ ਤੇ ਤਿਆਰ ਆ ਜੀ। ਇੱਥੋਂ ਸਾਢੇ ਗਿਆਰਾਂ ਤੇ ਪਾਉਂਗੇ, ਇੱਥੋਂ ਜਿਹੜੀ ਸਪੇਸ ਪਾਉਣੀ ਆ ਉਹ ਤਿੰਨ ਇੰਚ ਦੀ ਚੌੜਾਈ ਪਾਉਣੀ ਆ, ਠੀਕ ਹੈ ਜੀ। ਪਲੇਟਾਂ ਦੇ ਵਿੱਚ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ। ਪਲੇਟ ਦੀ ਲੈਂਥ ਪਾਉਣੀ ਆ ਛੇ ਇੰਚ, ਇੱਥੋਂ ਫੇਰ ਚੌੜਾਈ ਨਾਪ ਲਿਆ ਕਰੋ ਜੀ, ਉਹ ਹੈਗੀ ਆ ਤਿੰਨ ਇੰਚ ਜੀ, ਠੀਕ ਹੈ ਜੀ। ਤਿੰਨ ਤੇ ਤਿੰਨ ਨੂੰ ਮਿਲਾ ਦੇਣਾ ਇਸ ਤਰ੍ਹਾਂ ਜੀ, ਠੀਕ ਹੈ ਜੀ, ਓਕੇ ਜੀ। ਹੁਣ ਆ ਗਏ ਟੇਢੇ ਪਲੇਟ। ਟੇਢੇ ਪਲੇਟ ਇੱਥੋਂ ਇੰਚੀ ਟੇਪ ਰੱਖੋਗੇ ਦੋ ਤੇ ਮਾਰਕਿੰਗ ਕਰ ਦੋਗੇ, ਇੱਧਰੋਂ ਪਲੇਟ ਇੰਚੀ ਟੇਪ ਰੱਖੋਗੇ ਉੱਥੋਂ ਹੀ ਘੁਮਾ ਕੇ ਪਲੇਟ ਸਿੱਧਾ ਇੱਥੇ ਵੀ ਦੋ ਤੇ ਹੀ ਕਰ ਦੋਗੇ। ਦੋ ਵਾਲੀ ਮਾਰਕਿੰਗ ਆ ਕਮਰ ਵਾਲੀ ਮਾਰਕਿੰਗ ਨਾਲ ਇਸ ਤਰ੍ਹਾਂ ਮਿਲਾ ਦੋਗੇ। ਓਕੇ ਜੀ, ਟੇਢੇ ਪਲੇਟ ਹੋ ਗਏ। ਇੱਥੋਂ ਮਾਰਜਨ ਰੱਖੋਗੇ ਸਾਢੇ ਛੇ ਜੀ, ਇੱਥੇ ਆ ਰਿਹਾ ਸਾਢੇ ਛੇ ਨੂੰ ਇਸ ਤਰ੍ਹਾਂ ਪਲੇਟ ਨਾਲ ਮਿਲਾ ਦੋਗੇ। ਜਿਹੜੀ ਮਾਰਕਿੰਗ ਟੇਢੀ ਕੀਤੀ ਹੋਈ ਆ, ਹਾਂ ਮੈਂ ਡਾਰਕ ਕਰਕੇ ਤੁਹਾਨੂੰ ਦਿਖਾ ਰਹੀ ਆ, ਠੀਕ ਹੈ ਜੀ, ਤਾਂ ਕਿ ਕਿਤੋਂ ਵੀ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਪੁੱਛ ਸਕਦੇ ਆ, ਚੰਗੀ ਤਰ੍ਹਾਂ ਸਮਝ ਸਕੋ। ਡਾਰਕ ਕਰ ਕਰਕੇ ਮੈਂ ਮਾਰਕਿੰਗ ਦਿਖਾਈ ਆ, ਠੀਕ ਹੈ ਜੀ। ਹੁਣ ਆ ਜਾਓ ਇਹਨਾਂ ਦੇ ਘੇਰੇ ਤੇ। ਘੇਰ ਤੇ ਤੁਸੀਂ ਇਸ ਤਰ੍ਹਾਂ ਨਾਪ ਲੈਣਾ। ਘੇਰ ਹੈਗਾ ਇਹਨਾਂ ਦੇ ਉੱਨੀ ਇੰਚ, ਨੌ ਨੌ ਅਠਾਰਾਂ, ਸਾਢੇ ਨੌ, ਉੱਨੀ, ਠੀਕ ਹੈ। ਇਸ ਤਰ੍ਹਾਂ ਉੱਨੀ ਦੀ ਮਾਰਕਿੰਗ ਸਾਢੇ ਨੌ ਤੇ ਕਰ ਲੈਣੀ ਆ, ਸਾਢੇ ਨੌ ਵਾਲੀ ਮਾਰਕਿੰਗ ਲਿਜਾ ਕੇ ਹਿੱਪ ਕੋਲੇ ਖਤਮ ਕਰਨੀ ਆ, ਠੀਕ ਹੈ ਜੀ। ਕੰਨੀ ਤੇ ਦੇਖੋ ਕਿੰਨੀ ਸੋਹਣੀ ਕਢਾਈ ਦਾ ਦੋਨੇ ਪਾਸੇ, ਚਾਰੇ ਪਾਸੇ ਆਊਗਾ ਚੌਕਾਂ ਤੇ, ਠੀਕ ਹੈ ਜੀ, ਚਾਰੇ ਪਾਸੇ ਆਊਗਾ ਚੌਕਾਂ ਤੇ। ਇਸ ਤਰ੍ਹਾਂ ਇਹਨੂੰ ਮਾਰਕਿੰਗ ਨੂੰ ਡਾਰਕ ਕਰਕੇ ਮਿਲਾਉਂਦੇ ਹੋਏ, ਠੀਕ ਹੈ ਜੀ। ਇੱਥੋਂ ਕੱਟ ਦਾ ਜਿਹੜਾ ਹੈਗਾ ਚਾਰ ਇੰਚ ਦਾ ਰੱਖਣਾ, ਕਿਉਂਕਿ ਸੰਤਾਲੀ ਰੱਖਿਆ ਸੀਗਾ, ਜਿੰਨਾ ਕੱਪੜਾ ਸੀ ਆਪਾਂ ਫੋਲਡਿੰਗ ਕਰ ਦਿੱਤਾ ਸੀ। ਹੁਣ ਇਸ ਤਰ੍ਹਾਂ ਵੀਰੇ ਕੀ ਕਰਨਾ, ਕੈਂਚੀ ਚੱਕਣੀ ਆ ਸਭ ਤੋਂ ਪਹਿਲਾਂ, ਜਿੰਨੀ ਆਪਾਂ ਫੋਲਡਿੰਗ ਕਰਨੀ ਇੱਥੇ ਕੱਟ ਲਗਾ ਦਿਓ ਚਾਕਾਂ ਦੀ। ਓਕੇ ਜੀ, ਇਸ ਤੋਂ ਬਾਅਦ ਤਰਪਾਈ ਫੋਲਡਿੰਗ। ਓਕੇ ਜੀ, ਠੀਕ ਹੈ। ਹੁਣ ਇੱਕ ਚੀਜ਼ ਹੋਰ ਦੱਸਦੀ ਆ, ਜਿਹੜੀ ਫਰੰਟ ਦੇ ਉੱਪਰ ਤਾਂ ਨਾ ਇਹ ਬੈਕ ਦੇ ਪੱਲੇ ਦੀ ਤਾਂ ਹੋ ਗਈ ਤਰਤਾਲੀ ਇੰਚ ਦੀ ਮਾਰਕਿੰਗ, ਉਹ ਹੋ ਜਾਣੀ ਆ। ਫਰੰਟ ਦੇ ਪੱਲੇ ਦਾ ਆਹ ਕੱਪੜਾ ਵੱਧ ਹੋਊ ਨਾ, ਇਹਦੀ ਤੁਸੀਂ ਸੈਟਿੰਗ ਕਟਿੰਗ ਕਰਕੇ ਫੇਰ ਫਿਨਿਸ਼ਿੰਗ ਦੇ ਕੇ ਉਹ ਲਗਾ ਦਿਓ। ਜਦੋਂ ਆਪਾਂ ਲੇਸ ਲਗਾਵਾਂਗੇ ਉਦੋਂ ਦੱਸ ਦੇਵਾਂਗੇ ਤੁਹਾਨੂੰ, ਠੀਕ ਹੈ ਜੀ। ਹੁਣ ਤੁਸੀਂ ਆ ਜਾਓ ਇਹਨਾਂ ਦੇ ਮੋਢੇ ਦੀਆਂ ਕਾਟਾਂ ਤੇ। ਆਹ ਲਓ ਜੀ, ਸਭ ਤੋਂ ਪਹਿਲਾਂ ਚਾਰੇ ਪੱਲੇ ਚੱਕੋਗੇ, ਬੈਕ ਦੀਆਂ ਕਾਟਾਂ ਪਾਓਗੇ ਇਸ ਤਰ੍ਹਾਂ ਵੀਰੇ, ਠੀਕ ਹੈ। ਜੇ ਕਿਤੋਂ ਵੀ ਕਿਸੇ ਨੂੰ ਨਾ ਸਮਝ ਆਵੇ ਆਪਾਂ ਨੂੰ ਕਮੈਂਟ ਕਰਕੇ ਪੁੱਛ ਸਕਦੇ ਆ, ਆਪਾਂ ਤੁਹਾਡੇ ਕਮੈਂਟਾਂ ਦੇ ਰਿਪਲਾਈ ਆਉਣ ਵਾਲੀ ਵੀਡੀਓ ਦੇ ਵਿੱਚ ਜਾਂ ਆਪਣਾ ਲਾਈਵ ਹੁੰਦਾ ਲਾਈਵ ਦੇ ਵਿੱਚ ਦੇਵਾਂਗੇ, ਠੀਕ ਹੈ ਜੀ। ਧੰਨਵਾਦ ਤੁਹਾਡਾ ਆਪਣੇ ਚੈਨਲ ਨੂੰ ਸਪੋਰਟ ਕਰਨ ਦੇ ਲਈ। ਤੁਹਾਡੇ ਭੈਣ ਭਰਾਵਾਂ ਦੇ ਸਪੋਰਟ ਦੇ ਨਾਲ ਜੀ ਆਪਣਾ ਚੈਨਲ ਮੋਨੋ ਹੋ ਗਿਆ। ਧੰਨਵਾਦ ਤੁਹਾਡਾ, ਮੋਸਟ welcome ਆ। ਜੋ ਸਾਰੇ ਭੈਣ ਭਰਾ ਆਪਣੀ ਸਪੋਰਟ ਕਰ ਰਹੇ ਆ, ਤੁਹਾਡੀ ਸਪੋਰਟ ਦੇ ਨਾਲ ਆਪਣਾ ਚੈਨਲ ਅੱਗੇ ਅੱਗੇ ਵਧ ਰਿਹਾ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।
ਮੋਸਟ welcome. ਠੀਕ ਹੈ ਜੀ, ਇਸ ਤਰ੍ਹਾਂ ਇਹਦੀ ਕਾਟ ਪਾ ਦਿਓ ਫਰੰਟ ਦੀ। ਧਿਆਨ ਰੱਖਿਓ, ਦੋਨੇ ਪੱਲੇ ਚੱਕਣੇ ਆ, ਚਾਰੇ ਪੱਲੇ ਚੱਕ ਕੇ ਨਾ ਕਾਟ ਪਾ ਦਿਓ, ਫਿਰ ਤੁਹਾਡੀ ਸੈਟਿੰਗ ਨਹੀਂ ਬਣੂਗੀ ਫਰੰਟ ਔਰ ਬੈਕ ਦੀ। ਠੀਕ ਹੈ ਜੀ, ਥੋੜ੍ਹੀ ਜਿਹੀ ਕਾਟ ਹੋਰ ਪਾ ਦਿੰਨੇ ਆ ਆਪਾਂ ਇਸ ਤਰ੍ਹਾਂ ਜੀ। ਠੀਕ ਹੈ, ਮੈਂ ਮਾਰਕਿੰਗ ਤੋਂ ਥੋੜ੍ਹੀ ਜਿਹੀ ਪਿੱਛੇ ਰੱਖ ਦਿੱਤੀ ਸੀ ਕੈਂਚੀ, ਇਹ ਪਾ ਦਿਓ। ਆ ਲਓ ਜੀ, ਓਕੇ ਹੋ ਗਿਆ। ਹੁਣ ਤੁਸੀਂ ਕੀ ਕਰਨਾ ਵੀਰੇ, ਆਹ ਵਾਲਾ ਕੱਟ ਲਗਾਉਂਗੇ ਪਲੇਟਾਂ ਦੇ, ਕਿਉਂਕਿ ਦੂਸਰੇ ਪਾਸੇ ਪਲੇਟ ਪਹੁੰਚਣਗੇ ਉਦੋਂ ਤੁਹਾਨੂੰ ਈਜੀ ਹੋ ਜਾਊਗਾ। ਕੱਲੀ ਮਾਰਕਿੰਗ ਦੂਸਰੇ ਵਾਲੀ ਲਗਾਉਂਗੇ, ਇਸ ਤਰ੍ਹਾਂ ਕੱਟ ਲਗਾ ਦੋਗੇ। ਠੀਕ ਹੈ ਜੀ, ਧਿਆਨ ਰੱਖਿਓ ਇਸ ਚੀਜ਼ ਦਾ। ਹਾਂਜੀ, ਹੁਣ ਤੁਸੀਂ ਕੀ ਕਰਨਾ, ਇਹ ਵਿਛਿਆ ਹੋਇਆ ਕੱਪੜਾ, ਹੁਣ ਤੁਸੀਂ ਇਹਦੀ ਮਾਰਕਿੰਗ ਦੂਸਰੇ ਪਾਸੇ ਜੀ ਪਹੁੰਚਦੀ ਕਰਨੀ ਆ। ਉਹ ਕਿਸ ਤਰ੍ਹਾਂ ਕਰਨੀ ਆ ਦੇਖੋ ਜੀ, ਐਂਚੀ ਟੇਪ ਦੀ ਨੋਕ ਲਾਉਂਗੇ, ਇਸ ਤਰ੍ਹਾਂ ਰੱਖੋਗੇ, ਇਸ ਤਰ੍ਹਾਂ ਲਗਾਓਗੇ, ਡਾਰਕ ਕਰਦੇ ਜਾਓਗੇ। ਠੀਕ ਹੈ ਜੀ, ਇਸ ਤਰ੍ਹਾਂ ਰੱਖੋਗੇ, ਨੋਕ ਰੱਖੋਗੇ, ਡਾਰਕ ਕਰ ਦੋਗੇ, ਨੋਕ ਦੂਸਰੇ ਪਾਸੇ ਪਹੁੰਚਦੀ ਹੋ ਜਾਊਗੀ। ਠੀਕ ਹੈ ਜੀ, ਇਸ ਤਰ੍ਹਾਂ ਫੇਰ ਨੋਕ ਰੱਖੋ ਐਂਚੀ ਟੇਪ ਦੀ, ਜਿੱਥੇ ਮਾਰਕਿੰਗ ਕੀਤੀ ਹੋਈ ਆ ਪਲੇਟ ਦੀ, ਇਸ ਤਰ੍ਹਾਂ ਕਰ ਦਿਓ ਡਾਰਕ। ਓਕੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਨੂੰ ਪਿਆਰ ਦੇਣ ਦੇ ਲਈ, ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਠੀਕ ਹੈ ਜੀ, ਇਹ ਹੋ ਗਈ ਆਪਣੀ ਫਰੰਟ ਦੀ ਡਨ। ਹੁਣ ਆ ਜਾਓ ਤੁਸੀਂ ਬੈਕ ਦੇ। ਬੈਕ ਦੇ ਵਾਸਤੇ ਫਰੰਟ ਉਸੇ ਤਰ੍ਹਾਂ ਪਲੇਟਾਂ ਦੀ ਮਾਰਕਿੰਗ ਕਰਨੀ ਆ, ਸੇਮ ਮਾਰਕਿੰਗ ਹੋਊਗੀ ਸਾਢੇ ਗਿਆਰਾਂ ਤੇ ਜੀ, ਕਿਉਂਕਿ ਆਪਾਂ ਇੰਚ ਦਾ ਡੇਢ ਇੰਚ ਦਾ ਮਾਰਜਨ ਨਹੀਂ ਰੱਖਿਆ ਇਹ ਸੂਟ ਦੇ ਵਿੱਚ, ਕਿਉਂਕਿ ਜੀ ਇਹਨਾਂ ਦੇ ਉਸ ਚੀਜ਼ ਦੀ ਪ੍ਰੋਬਲਮ ਨਹੀਂ ਆਉਂਦੀ ਜਿਹੜੀ ਦਾ ਕਾਰਨ ਆਪਾਂ ਤੁਹਾਨੂੰ ਵੀਡੀਓ ਦੇ ਚੁੱਕੇ ਹਾਂ ਵੀ ਗਲਾ ਪਿੱਛੇ ਨੂੰ ਕੀ ਜਾਂਦਾ, ਉਹਦਾ ਕਾਰਨ ਇਹੀ ਹੁੰਦਾ। ਆਪਾਂ ਵੀਡੀਓ ਦੇ ਚੁੱਕੇ ਹਾਂ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ। ਇਹ ਲਓ ਜੀ, ਇਹ ਲੰਬੇ ਪਲੇਟ ਹੋ ਗਏ ਇਹਨਾਂ ਦੇ। ਓਕੇ ਜੀ, ਹੁਣ ਦੂਸਰੇ ਪਾਸੇ ਵੀ ਇਹ ਪਲੇਟ ਪਹੁੰਚਦਾ ਕਰਨਾ, ਇਸ ਤਰ੍ਹਾਂ ਇੰਚੀ ਟੇਪ ਦੀ ਨੋਕ ਰੱਖੋਗੇ ਜੀ, ਇਸ ਤਰ੍ਹਾਂ ਮਾਰਕਿੰਗ ਕਰਦੇ ਜਾਓਗੇ ਜੀ। ਠੀਕ ਹੈ ਜੀ, ਧੰਨਵਾਦ ਤੁਹਾਡਾ ਆਪਣੀਆਂ ਵੀਡੀਓ ਦੇਖਣ ਦੇ ਲਈ। ਇਹ ਦੇਖੋ ਮਾਰਕਿੰਗ ਕਰ ਦਿੱਤੀ ਆਪਾਂ। ਹੁਣ ਆਪਾਂ ਇਹਨਾਂ ਦਾ ਗਲੇ ਦੀ ਕਟਾਈ ਕਰਨੀ ਆ, ਉਸ ਹਿਸਾਬ ਨਾਲ ਕਰਾਂਗੇ। ਠੀਕ ਹੈ ਜੀ, ਇਹ ਮਾਰਕਿੰਗ ਇਸ ਤਰ੍ਹਾਂ ਇਧਰਲੇ ਪਾਸੇ ਆਪਾਂ ਪਹੁੰਚਦੀ ਕਰ ਦਿੱਤੀ ਸੀ, ਮਾਰਕਿੰਗ ਡਾਰਕ ਕਰ ਦਿਓ ਜੀ। ਠੀਕ ਹੈ, ਇੱਧਰ ਕੱਟ ਲਗਾਉਣ ਦਾ ਇਹੀ ਫਾਇਦਾ, ਦੇਖੋ ਜਿਹੜਾ ਕੱਟ ਲੱਗਿਆ ਹੋਇਆ ਇਸ ਦੇ ਨਾਲ ਸਿੱਧੀ ਨੋਕ ਇਸ ਤਰ੍ਹਾਂ ਬਸ ਮਾਰਕਿੰਗ ਕਰ ਦੇਣੀ ਆਪਾਂ। ਠੀਕ ਹੈ ਜੀ, ਆਹ ਮਾਰਕਿੰਗ ਦਿਖ ਰਹੀ ਹੋਊ ਤੁਹਾਨੂੰ, ਇਹਨੂੰ ਡਾਰਕ ਕਰ ਲਓ ਤਾਂ ਕਿ ਜਦੋਂ ਤੁਸੀਂ ਸੂਟ ਸਟਿਚ ਕਰਨਾ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ। ਆਹ ਜਿਹੜੀ ਫਿਟਿੰਗ ਦੀ ਸੀਨ ਆ, ਇਹ ਡਾਰਕ ਕਰਕੇ ਦੂਸਰੇ ਪਾਸੇ ਪਹੁੰਚਦੀ ਕਰਨੀ ਆ, ਇਸ ਤਰ੍ਹਾਂ ਇਸ ਤਰ੍ਹਾਂ ਕਰ ਦਿਆ ਕਰੋ। ਠੀਕ ਹੈ ਜੀ, ਹੁਣ ਦੇਖਿਓ ਉਧਰਲੇ ਪਾਸੇ ਲਾਈਟ ਜੀ ਮਾਰਕਿੰਗ ਜਾਵੜੀ ਹੋਊਗੀ ਤੇ ਇਹਨੂੰ ਡਾਰਕ ਕਰ ਲਿਓ, ਬਸ ਇਸੇ ਤਰ੍ਹਾਂ ਇਸੇ ਤਰ੍ਹਾਂ ਇਹਨੂੰ ਡਾਰਕ ਕਰਦੇ ਜਾਣਾ ਜੀ। ਓਕੇ ਜੀ, ਆ ਲਓ, ਦੇਖੋ ਜੀ, ਠੀਕ ਹੈ ਜੀ, ਇਹਨਾਂ ਨੂੰ ਵੀ ਡਾਰਕ ਕਰ ਲਿਓ। ਆ ਲਓ ਜੀ, ਆਹ ਵਾਲੇ ਸੂਟ ਕਮੀਜ਼ ਦੇ ਨਾਪ ਦੇ ਹਿਸਾਬ ਦੇ ਨਾਲ ਕਟਿੰਗ ਹੋ ਗਈ ਫਿਨਿਸ਼। ਠੀਕ ਹੈ ਜੀ, ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।